ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਡੇ ਇਸ ਚੈਨਲ ਦੇ ਵਿੱਚ। ਮੈਂ ਹਾਂ Navneet Singh Wadhwa. ਪੰਜਾਬ ਪੁਲਿਸ ਤੇ ਵੱਡੇ ਸਵਾਲ ਖੜੇ ਹੋ ਗਏ ਨੇ। ਪੰਜਾਬ ਪੁਲਿਸ ਤੇ ਸਵਾਲੀਆ ਨਿਸ਼ਾਨ ਲੱਗ ਗਏ ਨੇ, ਜਾਂ ਕਹਿ ਲਈਏ ਕਿ ਪੰਜਾਬ ਪੁਲਿਸ ਦੀ ਕਿਰਕਿਰੀ ਹੋ ਗਈ ਹੈ ਪੰਜਾਬ 'ਚ ਕਾਨੂੰਨ ਵਿਵਸਥਾ ਦੇ ਮਾਮਲੇ ਨੂੰ ਲੈ ਕੇ। ਔਰ ਇਹ ਕਹਿ ਦੇਣਾ ਕਿ ਪੰਜਾਬ ਹੁਣ ਸਟੇਟ ਆਫ ਗੈਂਗਸਟਰ ਬਣ ਗਿਆ, ਪੰਜਾਬ ਹੁਣ ਸਟੇਟ ਆਫ ਗੈਂਗਸਟਰਸ ਬਣ ਗਿਆ, ਇਹ ਟਿੱਪਣੀ ਕੀਤੀ ਹੈ ਹਾਈ ਕੋਰਟ ਨੇ। ਬਹੁਤ ਗੰਭੀਰ ਮਸਲਾ ਹੈ। ਪੰਜਾਬ ਸਰਕਾਰ ਜਿੱਥੇ ਲਗਾਤਾਰ ਆਪਣੇ ਆਪਰੇਸ਼ਨ ਪ੍ਰਹਾਰ ਨੂੰ ਲੈ ਕੇ ਪ੍ਰਚਾਰ ਕਰ ਰਹੀ ਹੈ ਟੀਵੀ ਤੇ, ਅਖਬਾਰਾਂ ਤੇ, ਪਰ ਸਵਾਲ ਵੱਡਾ ਹੈ ਕਿ ਜੋ ਲਗਾਤਾਰ ਲੋਕ ਵੀ ਖੜੇ ਕਰ ਰਹੇ ਸੀ ਔਰ ਅਸੀਂ ਵੀ ਕਰ ਰਹੇ ਸੀ ਕਿ ਆਪਰੇਸ਼ਨ ਪ੍ਰਹਾਰ 4 ਸਾਲ ਬਾਅਦ ਕਿਉਂ ਸ਼ੁਰੂ ਹੋਇਆ ਸਰਕਾਰ ਦੇ, ਔਰ ਇਹੀ ਸਵਾਲ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਨੇ ਪੰਜਾਬ ਦੇ DGP ਨੂੰ ਕੀਤਾ। ਮਸਲਾ ਬਹੁਤ ਗੰਭੀਰ ਹੈ, ਕੱਲੀ ਕੱਲੀ ਗੱਲ ਸੁਣਨ ਵਾਲੀ ਹੈ। ਔਰ ਹੈਰਾਨ ਸਭ ਤੋਂ ਜ਼ਿਆਦਾ ਕਰ ਦੇਣ ਵਾਲੀ ਗੱਲ ਹੈ ਕਿ ਜਦੋਂ ਇਹ ਸਾਰਾ ਮਾਮਲਾ ਹਾਈ ਕੋਰਟ ਦੇ ਵਿੱਚ ਵਿਚਾਰਿਆ ਜਾ ਰਿਹਾ ਸੀ, ਉਸੇ ਦੌਰਾਨ ਮੋਹਾਲੀ ਦੇ ਐਸਐਸਪੀ ਦਫ਼ਤਰ ਦੇ ਗੇਟ ਤੇ ਇੱਕ ਸ਼ਖਸ ਨੂੰ 11 ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਹਾਈ ਕੋਰਟ ਨੇ ਨਾਲ ਦੇ ਨਾਲ ਉਹ ਵੀ ਕਿਹਾ, ਦੱਸੋ ਜੀ, ਜੇ ਤੁਹਾਡਾ ਦਫ਼ਤਰ ਹੀ ਸੁਰੱਖਿਅਤ ਨਹੀਂ ਹੈ ਤੇ ਪੰਜਾਬ ਨੂੰ ਤੁਸੀਂ ਸਵਾਹ ਸੁਰੱਖਿਅਤ ਰੱਖਣਾ? ਇਹ ਟਿੱਪਣੀ ਕੀਤੀ ਹੈ। ਮਸਲਾ ਬਹੁਤ ਗੰਭੀਰ ਹੈ, ਬਹੁਤ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਔਰ ਇਹ ਜਾਣਕਾਰੀ ਸਾਂਝੀ ਕਰਨੀ ਇਸ ਕਰਕੇ ਵੀ ਜ਼ਰੂਰੀ ਹੈ ਕਿ ਪੰਜਾਬ ਦੇ ਲੋਕਾਂ ਨੂੰ ਪਤਾ ਚੱਲੇ ਕਿ ਪੰਜਾਬ 'ਚ law and order the situation ਕੀ ਹੈ ਔਰ ਪੰਜਾਬ ਪੁਲਿਸ ਦੀ ਝਾੜ ਪੈਣੀ ਨਹੀਂ ਚਾਹੀਦੀ ਸੀ, ਪਰ ਕਹਿ ਦੋ ਕਿ ਮਾੜੀ ਕਿਸਮਤ ਹੈ, ਪੰਜਾਬ ਪੁਲਿਸ ਚੰਗੀ ਪੁਲਿਸ ਹੈ, ਪਰ ਜੋ ਹਾਲਾਤ ਇਸ ਸਰਕਾਰ ਨੇ ਪੰਜਾਬ ਪੁਲਿਸ ਦੇ ਸਿਆਸੀਕਰਨ ਕਰਕੇ ਕਰ ਦਿੱਤੇ ਹੈ, ਆਮ ਬੰਦਾ ਸੁਰੱਖਿਅਤ ਨਹੀਂ ਹੈ। ਮੈਂ ਅੱਜ ਦਾਅਵੇ ਨਾਲ ਕਹਿ ਰਿਹਾ, ਜਿੰਨੇ ਸਿੰਗਰ ਸਿਕਿਉਰਿਟੀ ਚੱਕੀ ਫਿਰਦੇ ਸਾਰਿਆਂ ਦੀ ਚੱਕ ਲਓ, ਪੂਰੇ ਪੰਜਾਬ ਤੇ ਲਾ ਦਿਓ। ਸਵਾਲ ਹੈ ਕਿ ਕਿੰਨੀ ਵੱਡੀ ਫੋਰਸ ਸਿਕਿਉਰਿਟੀਆਂ ਤੇ ਦਿੱਤੀ ਗਈ ਹੈ ਔਰ ਨਾ ਮੇਰਾ ਮੂੰਹ ਖੁਲਾਓ ਕਿਵੇਂ ਦਿੱਤੀ ਗਈ ਹੈ, ਕੌਣ ਦਿੰਦਾ, ਕਿਹੜੇ ਸਿੰਗਰਾਂ ਨਾਲ ਸੀਐਮ ਦਫ਼ਤਰ ਦੇ ਸੰਪਰਕ ਨੇ ਔਰ ਕਿਵੇਂ ਦਿੱਤਾ ਜਾਂਦਾ ਡਾਇਰੈਕਟਰਾਂ ਦੇ ਨਾਲ। ਇਹ ਬੜਾ ਵੱਡਾ ਗੰਭੀਰ ਮਸਲਾ ਹੈ। ਖੈਰ, ਮੈਂ ਮਸਲੇ ਤੇ ਆਨਾ। ਮੋਹਾਲੀ ਦੇ ਵਿੱਚ ਜਿਹੜਾ ਰਾਣਾ ਬਲਾਚੌਰੀਆ ਕਤਲकांਡ ਹੋਇਆ ਸੀ, ਤੁਹਾਨੂੰ ਯਾਦ ਹੋਣਾ, ਉਸ ਨੂੰ ਲੈ ਕੇ DGP ਨੂੰ ਤਲਬ ਕੀਤਾ ਗਿਆ ਸੀ ਹਾਈ ਕੋਰਟ ਵੱਲੋਂ। ਸੋ ਅੱਜ ਉਸ ਪੂਰੇ ਮਾਮਲੇ ਨੂੰ ਲੈ ਕੇ DGP, ADGP ਕ੍ਰਾਈਮ, ਇਸ ਤੋਂ ਇਲਾਵਾ ADGP law and order, ਮਤਲਬ DGP, special DGP law and order, SSP Mohali ਅਤੇ ਡੀਆਈਜੀ ਰੋਪੜ ਰੇਂਜ ਤੇ ਏਜੀਟੀਐਫ ਚੀਫ, ਇਹਨਾਂ ਸਾਰਿਆਂ ਨੂੰ ਤਲਬ ਕੀਤਾ ਗਿਆ ਸੀ। ਔਰ ਜੋ ਦਲੀਲਾਂ ਉੱਥੇ ਹੋਈਆਂ ਨੇ, ਮੈਂ ਕਹਿ ਰਿਹਾ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ। ਮਤਲਬ ਮੇਰੇ ਖਿਆਲ ਨਾਲ ਇਤਿਹਾਸ 'ਚ ਅਜਿਹਾ ਨਹੀਂ ਹੋਇਆ ਹੋਣਾ ਕਿ ਪੰਜਾਬ ਪੁਲਿਸ ਦੀ ਇੰਨੀ ਝਾੜ ਚੰਬ ਹੋਈ ਹੋਣੀ ਜੋ ਨਹੀਂ ਹੋਣੀ ਚਾਹੀਦੀ ਸੀ। ਮਾੜੀ ਗੱਲ ਹੈ। ਮੈਂ ਬਾਰ-ਬਾਰ ਕਹਿੰਦਾ, ਇਹੀ ਪੰਜਾਬ ਪੁਲਿਸ ਹੈ ਜਿਹਨੇ ਪੰਜਾਬ 'ਚੋਂ ਅੱਤਵਾਦ ਦਾ ਦੌਰ ਖਤਮ ਕੀਤਾ, ਪਰ ਅੱਜ ਸਿਆਸੀਕਰਨ ਹੋਣ ਕਰਕੇ ਜਾਂ ਕਹਿ ਲਓ ਕਿ ਸਿਆਸੀ ਆਕਾਵਾਂ ਦੀ ਸ਼ਹਿ ਤੇ ਉਹ ਕੁਝ ਕਰਨਾ ਪੈਂਦਾ, ਜਿਸ ਤੋਂ ਬਾਅਦ ਫਜ਼ੀਹਤ ਹੁੰਦੀ ਹੈ। ਖੈਰ, ਮਸਲੇ ਤੇ ਆਨਾ।
DGP ਪੰਜਾਬ ਨੇ ਹਾਈ ਕੋਰਟ ਨੂੰ ਦੱਸਿਆ, ਦਰਅਸਲ ਇਸ ਪੂਰੇ ਮਾਮਲੇ ਨੂੰ ਲੈ ਕੇ ਸੁਣਵਾਈ ਸੀਗੀ, ਪੇਸ਼ ਹੋਣ ਲਈ ਕਿਹਾ ਗਿਆ ਸੀ, ਤੁਹਾਨੂੰ ਯਾਦ ਹੋਣਾ ਕੁਝ ਦਿਨ ਪਹਿਲਾਂ ਮੈਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਸੀ। ਸੋ DGP ਪੰਜਾਬ ਨੇ ਹਾਈ ਕੋਰਟ ਨੂੰ ਦੱਸਿਆ ਕਿ ਆਪਰੇਸ਼ਨ ਪ੍ਰਹਾਰ ਅਸੀਂ ਸ਼ੁਰੂ ਕੀਤਾ ਹੋਇਆ, ਜਿਸ ਦੇ ਤਹਿਤ ਹੁਣ ਤੱਕ 3000 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਤਰਕ ਜਦੋਂ DGP ਸਾਹਿਬ ਨੇ ਦਿੱਤਾ ਨਾ ਉੱਥੇ, ਤੇ ਅੱਗੋਂ ਹਾਈ ਕੋਰਟ ਦੇ ਜੱਜ ਕੀ ਕਹਿੰਦੇ ਪਤਾ ਤੁਹਾਨੂੰ? ਧਿਆਨ ਨਾਲ ਸੁਣਿਓ। ਹਾਈ ਕੋਰਟ ਨੇ ਸਖਤ ਟਿੱਪਣੀ ਕਰਦੇ ਹੋਏ ਸਵਾਲ ਕੀਤਾ ਕਿ ਆਪਰੇਸ਼ਨ 2-3 ਸਾਲ ਪਹਿਲਾਂ ਕਿਉਂ ਨਹੀਂ ਸ਼ੁਰੂ ਕੀਤਾ? ਮੈਂ ਵੀ ਤੁਹਾਨੂੰ ਕਈ ਦਿਨਾਂ ਤੋਂ ਇਹ ਸਵਾਲ ਕਹਿ ਰਿਹਾ, ਪੀਆਰ ਪ੍ਰੋਪੇਗੈਂਡਾ ਚੱਲ ਰਿਹਾ ਸਰਕਾਰ ਦਾ, ਕਿਉਂਕਿ ਹਾਈ ਕੋਰਟ 'ਚ ਪੇਸ਼ੀ ਸੀਗੀ, 72 ਘੰਟਿਆਂ 'ਚ ਡੇਟਾ ਕਰਨਾ ਸੀ, ਔਰ ਜਦੋਂ ਅੱਜ ਪੇਸ਼ੀ ਹੋਈ ਤੇ ਜਾਂਦੇ ਕਹਿਤਾ ਅਸੀਂ ਤੇ ਹੁਣ ਉਹ ਸ਼ੁਰੂ ਕੀਤਾ ਜੀ, 3000 ਬੰਦੇ ਫੜ ਲਏ। ਤੇ ਕੋਰਟ ਨੇ ਵੀ ਕਹਿਤਾ, ਭਾਈ ਸਾਹਿਬ 2-3 ਸਾਲ ਪਹਿਲੇ ਸ਼ੁਰੂ ਕਰ ਲੈਂਦੇ, ਪਹਿਲਾਂ ਕਿਉਂ ਨਹੀਂ ਸ਼ੁਰੂ ਕੀਤਾ ਗਿਆ? ਫਿਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਭਾਈ ਐਸੇ ਆਪਰੇਸ਼ਨ ਸ਼ੁਰੂ ਕਿਉਂ ਕੀਏ ਜਾਤੇ हैं, ਇਹ ਵੀ ਸਾਨੂੰ ਸਾਰੀ ਜਾਣਕਾਰੀ ਹੈ ਕਿ ਆਪਰੇਸ਼ਨ ਦੌਰਾਨ, ਉਹ ਹਾਈ ਕੋਰਟ ਨੇ ਕਿਹਾ ਅਜਿਹੇ ਆਪਰੇਸ਼ਨ ਕਿਉਂ ਸ਼ੁਰੂ ਕੀਤੇ ਜਾਂਦੇ ਹੈ, ਇਹ ਵੀ ਸਪਸ਼ਟ ਕੀਤਾ ਕਿ ਆਪਰੇਸ਼ਨ ਦੌਰਾਨ ਕਿਸੇ ਵੀ ਨਿਰਦੋਸ਼ ਸ਼ਖਸ ਨੂੰ ਗ੍ਰਿਫਤਾਰ ਨਾ ਕੀਤਾ ਜਾਵੇ। ਯਾਨੀ ਕਿ ਇੱਕ ਤੇ ਉਹਨਾਂ ਨੇ ਝਾੜ ਪਾਈ ਕਿ ਭਾਈ ਸਾਹਿਬ 2-3 ਸਾਲ ਪਹਿਲੇ ਸ਼ੁਰੂ ਕਰਨਾ ਸੀ, ਹੁਣ ਕਿਉਂ ਕੀਤਾ? ਫਿਰ ਉਹਨਾਂ ਨੇ ਕਿਹਾ ਕਿ ਇਹ ਕਿਉਂ ਸ਼ੁਰੂ ਕੀਤੇ ਜਾਂਦੇ ਸਾਨੂੰ ਚੰਗੀ ਤਰ੍ਹਾਂ ਪਤਾ ਹੈ, ਕਿਉਂਕਿ ਤੁਸੀਂ ਇੱਥੇ ਆਣਾ ਸੀ, ਪਰ ਇਹ ਧਿਆਨ ਰੱਖਿਓ ਕਿ 3000 ਦਾ ਡੇਟਾ ਤੇ ਤੁਸੀਂ ਦੇ ਰਹੇ ਹੋ, ਪਰ ਕੋਈ ਨਿਰਦੋਸ਼ ਬੰਦਾ ਨਾ ਗ੍ਰਿਫਤਾਰ ਕੀਤਾ ਹੋਵੇ। ਇੱਕ ਫਿਰ ਉਸ ਤੋਂ ਬਾਅਦ ਜਿਹੜੀ ਸਭ ਤੋਂ ਅਹਿਮ, ਜਾਂ ਮੈਂ ਕਹਿ ਲਾਂ ਕਿ ਇੱਕ ਸਭ ਤੋਂ ਜ਼ਰੂਰੀ ਤੁਹਾਡੇ ਲਈ ਸਮਝਣ ਵਾਲੀ ਗੱਲ ਹੈ ਕਿ ਹਾਈ ਕੋਰਟ ਨੇ ਅੱਜ ਟਿੱਪਣੀ ਕਰਦੇ ਹੋਏ ਕਿਹਾ ਕਿ ਪੰਜਾਬ ਹੁਣ State of Gangsters ਬਣ ਚੁੱਕਿਆ ਹੈ। State of Gangsters, ਸੋਚੋ ਪੰਜਾਬ ਦੇ ਮੱਥੇ ਤੇ ਇਸ ਤਰ੍ਹਾਂ ਦਾ ਲੇਬਲ ਲੱਗਣਾ ਕਿ State of Gangsters, ਕੀ ਹਾਲਾਤ ਅਸੀਂ ਬਣਾਤੇ ਹੈ। ਇਹ ਆਮ ਆਦਮੀ ਦੀ ਧਾਰਨਾ ਹੈ। ਕੋਰਟ ਨੇ ਕਿਹਾ ਕਿ ਆਮ ਆਦਮੀ ਦੀ ਧਾਰਨਾ ਹੈ ਕਿ ਪੰਜਾਬ ਹੁਣ State of Gangsters ਬਣ ਚੁੱਕਿਆ ਹੈ। ਅਦਾਲਤ ਨੇ ਕਿਹਾ ਕਿ ਰੋਜ਼ਾਨਾ ਕਤਲ ਹੋ ਰਹੇ ਨੇ, ਸੈਂਕੜਾਂ ਹਜ਼ਾਰਾਂ ਦੀ ਭੀੜ 'ਚ ਦੋ ਲੋਕ ਆਉਂਦੇ ਨੇ, ਕਤਲ ਕਰਦੇ ਨੇ, ਫਰਾਰ ਹੋ ਜਾਂਦੇ ਨੇ ਔਰ ਪੁਲਿਸ ਉਹਨਾਂ ਨੂੰ ਫੜ ਤੱਕ ਨਹੀਂ ਪਾਉਂਦੀ। ਇਹ ਕੋਰਟ ਨੇ ਕਿਹਾ। ਫਿਰ DGP ਪੰਜਾਬ ਨੇ ਦਲੀਲ ਦਿੱਤੀ ਕਿ ਪੰਜਾਬ 'ਚ ਅਪਰਾਧ ਹੋਰ ਸੂਬਿਆਂ ਦੇ ਮੁਕਾਬਲੇ ਘੱਟ ਹੈ। ਮਤਲਬ ਫਿਰ ਅੱਗੇ ਵੀ ਕਹਿਤਾ ਕਿ ਜੀ ਬਾਕੀ ਸੂਬਿਆਂ ਦੇ ਮੁਕਾਬਲੇ ਨਾ ਪੰਜਾਬ 'ਚ ਜਿਹੜਾ ਕ੍ਰਾਈਮ ਉਹ ਘੱਟ ਹੈ। ਇਸ ਤੇ ਕੋਰਟ ਨੇ ਕਿਹਾ ਪੰਜਾਬ ਇੱਕ ਸਰਹੱਦੀ ਸੂਬਾ ਹੈ, ਅਜਿਹੇ ਵਿੱਚ ਇਸ ਦਾ ਮੁਕਾਬਲਾ ਦੂਜੇ ਸੂਬਿਆਂ ਨਾਲ ਨਹੀਂ ਕੀਤਾ ਜਾ ਸਕਦਾ, ਸੈਂਸਿਟਿਵ ਸਟੇਟ ਹੈ। ਆਪ ਹੀ ਤੇ ਸਰਕਾਰ ਕਹਿੰਦੀ ਹੈ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦੇ ਪੰਜਾਬ ਸੈਂਸਿਟਿਵ ਸਟੇਟ ਹੈ, ਔਰ ਉੱਥੇ ਤੁਸੀਂ ਦਲੀਲ ਇਹ ਦੇ ਰਹੇ ਹੋ ਕਿ ਬਾਕੀਆਂ ਦੇ ਮੁਕਾਬਲੇ ਘੱਟ ਹੈ। ਤੇ ਹਾਈ ਕੋਰਟ ਨੇ ਵੀ ਤੁਹਾਨੂੰ ਕਹਿ ਦਿੱਤਾ ਫਿਰ ਭਾਈ ਸਾਹਿਬ ਸਰਹੱਦੀ ਸੂਬਾ ਹੈ, ਸੈਂਸਿਟਿਵ ਸਟੇਟ ਹੈ, ਤੁਸੀਂ ਤੁਲਨਾ ਨਾ ਕਰੋ ਬਾਕੀ ਸੂਬਿਆਂ ਦੇ ਨਾਲ। ਅਦਾਲਤ ਨੇ DGP ਨੂੰ ਪੁੱਛਿਆ ਕਿ ਫਿਰੌਤੀਆਂ ਦੇ ਰੂਪ 'ਚ ਜਿਹੜੇ ਪੈਸੇ ਮੰਗੇ ਜਾ ਰਹੇ ਹੈ, ਉਹਨਾਂ ਪੈਸਿਆਂ ਨੂੰ ਟਰੇਸ ਕਰਨ ਲਈ ਦੱਸੋ ਤੁਸੀਂ ਹੁਣ ਤੱਕ ਕੀ ਕੀਤਾ।
ਉਹ ਪੈਸਾ ਕਿੱਥੇ ਜਾ ਰਿਹਾ, ਉਹਦਾ ਰਾਹ ਕੀ ਹੈ, ਤੁਸੀਂ ਇਹਦੇ ਤੇ ਕੰਮ ਕੀ ਕੀਤਾ, ਜਵਾਬ ਦਿਓ। ਖੈਰ, ਫਿਰ ਹਾਈ ਕੋਰਟ ਨੇ ਇੱਕ ਗੱਲ ਹੋਰ ਕਹਿਤੀ ਕਿ ਹਰ ਰੋਜ਼ ਸੈਂਕੜੇ ਕਰੋੜ ਰੁਪਏ ਜਿਹੜੇ ਜਾ ਰਹੇ ਨੇ, ਮਤਲਬ ਜੋ ਫਿਰੌਤੀਆਂ ਦੇ ਮਾਮਲੇ ਜਾ ਰਹੇ ਨੇ, ਇਹਦੇ ਤੇ ਤੁਸੀਂ ਜਾਂਚ ਕੀ ਕਰ ਰਹੇ ਹੋ? ਔਰ ਅਦਾਲਤ ਨੇ ਇਹ ਵੀ ਕਿਹਾ ਕਿ ਇਸ ਮਾਮਲੇ 'ਚ ਈਡੀ ਨੂੰ ਵੀ ਧਿਆਨ ਦੇਣ ਦੀ ਲੋੜ ਹੈ, ਯਾਨੀ ਕਿ ਕਿਤੇ ਨਾ ਕਿਤੇ ਈਡੀ ਨੂੰ ਇਸ਼ਾਰਾ ਕਰਤਾ ਕਿ ਜੋ ਹਾਲਾਤ ਪੰਜਾਬ 'ਚ ਬਣੇ ਹੋਏ ਨਾ ਭਾਈ ਸਾਹਿਬ, ਧਿਆਨ ਦੇ ਲਓ ਤੁਸੀਂ ਵੀ। ਪਰ ਉਹ ਸਵਾਲ ਵੱਡਾ ਹੈ ਪੰਜਾਬ ਪੁਲਿਸ ਨੂੰ, ਭਾਈ ਪੈਸਾ ਜਾ ਕਿੱਥੇ ਰਿਹਾ, ਉਹਦਾ ਰਾਹ ਕੀ ਹੈ, ਟਰੇਸਿੰਗ ਤੁਸੀਂ ਹੁਣ ਤੱਕ ਕੀ ਕੀਤੀ ਹੈ। ਇਸ ਤੋਂ ਇਲਾਵਾ ਅਦਾਲਤ ਨੇ ਇਹ ਵੀ ਕਿਹਾ ਕਿ ਜਦ ਕੋਈ ਘਟਨਾ ਹੁੰਦੀ ਹੈ ਤਾਂ ਕਾਰਵਾਈ ਸਿਰਫ ਛੋਟੇ ਕਾਂਸਟੇਬਲਾਂ ਤੇ ਪਾ ਦਿੱਤੀ ਜਾਂਦੀ ਹੈ, ਐਸਐਸਪੀ ਪੱਧਰ ਤੇ ਕਾਰਵਾਈ ਕਿਉਂ ਨਹੀਂ ਹੁੰਦੀ? ਯਾਨੀ ਕਿ ਜਦੋਂ ਕੋਈ ਘਟਨਾ ਹੋ ਜਾਏ, ਸਸਪੈਂਡ ਤੁਸੀਂ ਥੱਲੇ ਵਾਲਾ ਕਰ ਦਿਓ, ਉਹ ਕਹਿੰਦੇ ਐਸਐਸਪੀ ਲੈਵਲ ਤੇ ਕਾਰਵਾਈ ਕਿਉਂ ਨਹੀਂ ਹੁੰਦੀ ਹੈ, ਕਿਉਂ ਨਹੀਂ ਉਹਨਾਂ ਤੇ ਐਕਸ਼ਨ ਲਿਆ ਜਾਂਦਾ? ਐਸਐਸਪੀ ਮੋਹਾਲੀ ਉੱਥੇ ਮੌਜੂਦ ਸੀ, ਜਿਹੜੇ ਹੰਸ ਨੇ, ਹਰਮਨ ਹੰਸ, ਉਹਨਾਂ ਨੂੰ ਪੁੱਛਿਆ ਕਿ ਭਾਈ ਇਹ ਦੱਸੋ, ਕਤਲ ਕਰਨ ਵਾਲੇ ਗੈਂਗਸਟਰਾਂ ਨੂੰ 25 ਦਿਨ ਲੱਗ ਗਏ ਤੁਹਾਨੂੰ ਫੜਨ 'ਚ, ਤੁਹਾਨੂੰ ਲੱਗਦਾ ਨਹੀਂ ਕਿ ਬਹੁਤ ਜ਼ਿਆਦਾ? ਕੋਰਟ ਨੇ ਕਿਹਾ ਕਿ ਰਾਣਾ ਬਲਾਚੌਰੀਆ ਦੇ ਕਤਲ ਕਰਨ ਵਾਲਿਆਂ ਨੂੰ ਫੜਨ 'ਚ ਤੁਹਾਨੂੰ 25 ਦਿਨ ਲੱਗੇ ਐ, ਤੁਹਾਨੂੰ ਲੱਗਦਾ ਨਹੀਂ ਕਿ ਬਹੁਤ ਜ਼ਿਆਦਾ ਨੇ? ਸੋ DGP ਨੇ ਦੱਸਿਆ ਕਿ ਕਈ ਘਟਨਾਵਾਂ ਵਿੱਚ ਪਾਕਿਸਤਾਨ ਦਾ ਹੱਥ ਸਾਹਮਣੇ ਆਉਂਦਾ। ਫਿਰ ਹਾਈ ਕੋਰਟ ਨੇ ਕਿਹਾ ਕਿ ਗਾਣਿਆਂ ਵਿੱਚ ਗੈਂਗਸਟਰ ਤੇ ਹਥਿਆਰਾਂ ਦਾ ਮਹਿਮਾ ਮੰਡਨ ਕਰਨ ਵਾਲਿਆਂ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਚਲੋ ਇਹ ਵੀ ਇੱਕ ਗੱਲ ਕਹੀ। ਫਿਰ ਹਾਈ ਕੋਰਟ ਨੇ ਪੁੱਛਿਆ ਕਿ ਪੰਜਾਬ ਪੁਲਿਸ ਦੇ ਕੋਲ 88,000 ਮੁਲਾਜ਼ਮ ਨੇ, ਜਿਨ੍ਹਾਂ ਵਿੱਚੋਂ ਕਿੰਨੇ VVIP duty ਤੇ ਲਾਏ ਜਾਂਦੇ ਹੈ। ਅਦਾਲਤ ਨੇ ਕਿਹਾ ਕਿ ਆਮ ਜਨਤਾ ਦੇ ਪ੍ਰੋਗਰਾਮਾਂ 'ਚ 7-8 ਮੁਲਾਜ਼ਮ ਹੁੰਦੇ ਹੈ, ਜਦਕਿ ਰਾਜਨੀਤਿਕ ਪ੍ਰੋਗਰਾਮਾਂ 'ਚ 200 ਤੋਂ ਜ਼ਿਆਦਾ ਤਾਇਨਾਤ ਕਰ ਦਿੱਤੇ ਜਾਂਦੇ। ਅਜਿਹਾ ਕਿਉਂ? ਹੁਣ ਜਿਹੜੀ ਮੈਂ ਤੁਹਾਡੀ ਗੱਲ ਕਹਿ ਰਿਹਾ ਨਾ ਸਿੰਗਰਾਂ ਵਾਲੀ, ਧਿਆਨ ਦੇ ਕੇ ਰੱਖਿਓ। ਤੁਸੀਂ ਸਿੰਗਰਾਂ ਦੀਆਂ ਰੀਲਾਂ ਚੈੱਕ ਕਰੋ, ਸਿੰਗਰਸ ਇੰਨੇ ਕੁ ਕੈਪੇਬਲ ਹੁੰਦੇ ਆ, ਉਹਨਾਂ ਦੇ ਇੱਕ ਇੱਕ ਸ਼ੋਅ ਦੇ 8-8, 10-10 ਲੱਖ ਰੁਪਏ, 20-20 ਲੱਖ ਰੁਪਏ, 50-50 ਲੱਖ ਲੈਂਦੇ, ਉਹ ਰੱਖ ਸਕਦੇ ਆ। ਪਰ ਨਹੀਂ, ਪੰਜਾਬ ਪੁਲਿਸ ਦਿੱਤੀ ਹੋਈ ਹੈ, ਬਹੁਤਿਆਂ ਨੂੰ ਦਿੱਤੀ ਹੋਈ ਹੈ। ਕਿਹਨੇ ਦਵਾਈ ਹੈ, ਕਿਹਦੇ ਕਹਿਣ ਤੇ ਦਿੱਤੀ ਗਈ ਹੈ, ਇਹ ਵੱਡਾ ਜਾਂਚ ਦਾ ਵਿਸ਼ਾ ਹੈ। ਉਹਦੇ 'ਚ ਕਿੰਨਾ ਖੇਡ ਹੈ, ਵੱਡਾ ਵਿਸ਼ਾ ਹੈ, ਚੈੱਕ ਕਰੋ। ਵੱਡੇ ਖੁਲਾਸੇ ਹੋਣਗੇ, ਜਲਦ ਹੋਣਗੇ, ਚਿੰਤਾ ਨਾ ਕਰੋ, ਬਹੁਤ ਕੁਝ ਹੋਏਗਾ। ਖੈਰ ਐਨੀਵੇ, ਇਹ ਸਾਰੀ ਗੱਲ ਆਈ ਕਿ ਭਾਈ ਵੀਆਈਪੀ ਸਿਕਿਉਰਿਟੀ ਤੁਸੀਂ ਇੰਨਾ ਲਾਉਂਦੇ ਹੋ, ਲੋਕਾਂ ਦੇ ਪ੍ਰੋਗਰਾਮ ਜਿੱਥੇ ਲੋਕਾਂ ਦਾ ਰਸ਼ ਹੁੰਦਾ ਉੱਥੇ 7-8 ਲਾਉਂਦੇ ਹੋ, ਕਿਉਂ ਭਾਈ, ਇਹ ਕਿਉਂ ਹੁੰਦਾ? ਫਿਰ ਹਾਈ ਕੋਰਟ ਨੇ ਪੁੱਛਿਆ, ਜੋ ਮੈਂ ਤੁਹਾਡੇ ਨਾਲ ਇੱਕ ਸਵਾਲ ਖੜਾ ਕੀਤਾ ਕਿ ਜੀ ਜਿਹੜੇ ਚੈਨਲ ਇੰਟਰਵਿਊਜ਼ ਕਰਦੇ ਨੇ ਗੈਂਗਸਟਰਾਂ ਦੇ, ਉਹਨਾਂ ਨੂੰ ਪ੍ਰਮੋਟ ਕਰਦੇ ਨੇ, ਅੱਜ ਹਾਈ ਕੋਰਟ ਨੇ ਉਹ ਗੱਲ ਕਹੀ, ਕਿਉਂਕਿ ਮੈਂ ਇੱਕ ਵਕੀਲ ਨਾਲ ਗੱਲ ਕੀਤੀ ਸੀ ਕਿ ਇਹ ਗੱਲ ਹਾਈ ਕੋਰਟ ਤੱਕ ਪਹੁੰਚਾਓ। ਉਹ ਚੈਨਲ ਜਿਹੜੇ ਕਿ ਗੈਂਗਸਟਰਾਂ ਨੂੰ ਪ੍ਰਮੋਟ ਕਰ ਰਹੇ, ਉਹਦੇ ਨਾਲ ਮਾਹੌਲ ਖਰਾਬ ਹੋ ਰਿਹਾ। ਫਿਰ ਅੱਜ ਅਦਾਲਤ ਨੇ ਸੋਸ਼ਲ ਮੀਡੀਆ ਤੇ ਗੈਂਗਸਟਰਾਂ ਨੂੰ ਪ੍ਰਮੋਟ ਕਰਨ ਵਾਲੇ ਵੀਡੀਓ ਹਟਾਉਣ ਤੇ ਉਹਨਾਂ ਦੇ URL block ਕਰਨ ਦੇ ਹੁਕਮ ਵੀ ਪੰਜਾਬ ਪੁਲਿਸ ਨੂੰ ਦੇ ਦਿੱਤੇ ਹੈ। ਇੱਕ ਇਹ ਜਾਣਕਾਰੀ ਹੈ। ਹਾਈ ਕੋਰਟ ਨੇ DGP ਪੰਜਾਬ ਨੂੰ ਇੱਕ ਹਫ਼ਤੇ ਦੇ ਅੰਦਰ ਅੰਦਰ ਨਵਾਂ ਹਲਫਨਾਮਾ ਦਾਖਲ ਕਰਨ ਦਾ ਹੁਕਮ ਦਿੱਤਾ ਹੈ, ਜਿਸ ਵਿੱਚ ਜਾਣਕਾਰੀ ਦੇਣੀ ਹੋਏਗੀ ਕਿੰਨੀਆਂ ਘਟਨਾਵਾਂ ਵਿੱਚ CCTV, mobile ਜਾਂ ਅਨਿਆ ਕੈਮਰਿਆਂ ਵਿੱਚ ਸ਼ੂਟਰ ਕੈਦ ਹੋਏ, ਇਹਨਾਂ ਘਟਨਾਵਾਂ ਤੋਂ ਬਾਅਦ ਕਿੰਨੀਆਂ ਗ੍ਰਿਫਤਾਰੀਆਂ ਹੋਈਆਂ, ਧਮਕੀ ਭਰੇ ਕਾਲਸ ਤੋਂ ਵਸੂਲਿਆ ਗਿਆ ਪੈਸਾ ਕਿੱਥੇ ਜਾ ਰਿਹਾ ਹੈ, ਭੀੜ-ਭਾੜ ਵਾਲੇ ਇਲਾਕਿਆਂ ਵਿੱਚ CCTV ਕੈਮਰੇ ਲਗਾਏ ਜਾਣ, ਇਹਨਾਂ ਸਾਰੇ ਕੰਮਾਂ ਦੇ ਲਈ ਬਜਟ ਤੁਹਾਨੂੰ ਮੁਹੱਈਆ ਕਰਾਇਆ ਜਾਏ। ਖੈਰ, ਇਹ ਗੱਲ ਤੁਰੀ ਰਹੀ ਸੀ।
ਔਰ ਇਸੇ ਦੌਰਾਨ ਜਦੋਂ ਸੁਣਵਾਈ ਚੱਲ ਰਹੀ ਸੀ, ਮੋਹਾਲੀ ਵਿੱਚ ਇੱਕ ਹੋਰ ਸਨਸਨੀਖੇਜ਼ ਘਟਨਾ ਹੁੰਦੀ ਹੈ, ਜਿੱਥੇ ਐਸਐਸਪੀ ਦਫ਼ਤਰ ਦੇ ਬਾਹਰ ਇੱਕ ਸ਼ਖਸ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ, ਜਿਹੜਾ ਪੇਸ਼ੀ ਲਈ ਆਇਆ ਸੀ। ਅਦਾਲਤ ਨੂੰ ਦੱਸਿਆ ਗਿਆ ਜਦੋਂ ਸੁਣਵਾਈ ਚੱਲ ਰਹੀ ਸੀ, ਫਿਰ ਐਸਐਸਪੀ ਮੋਹਾਲੀ ਕਾਰਿਆਲੇ ਦੇ ਬਾਹਰ ਜਿਹੜਾ ਗੋਲੀਆਂ ਚੱਲ ਗਈਆਂ ਦਫ਼ਤਰ ਦੇ ਬਾਹਰ, ਤੇ ਹਾਈ ਕੋਰਟ ਨੇ ਸਖਤ ਟਿੱਪਣੀ ਕਰਦੇ ਹੋਏ ਕਿਹਾ ਕਿ ਜੇਕਰ ਐਸਐਸਪੀ ਦਾ ਦਫ਼ਤਰ ਹੀ ਸੁਰੱਖਿਅਤ ਨਹੀਂ ਹੈ ਤਾਂ ਕਾਨੂੰਨ ਵਿਵਸਥਾ ਕਿਵੇਂ ਬਣਾਏ ਰੱਖੀ ਜਾ ਸਕਦੀ ਹੈ। ਅਦਾਲਤ ਨੇ DGP ਨੂੰ ਇਸ ਮਾਮਲੇ 'ਚ ਰਿਪੋਰਟ ਦੇਣ ਤੇ ਜ਼ਿੰਮੇਵਾਰੀ ਤੈਅ ਕਰਨ ਦੇ ਹੁਕਮ ਵੀ ਦੇ ਦਿੱਤੇ ਹੈ। ਮਾਮਲੇ ਦੀ ਅਗਲੀ ਸੁਣਵਾਈ 5 ਫਰਵਰੀ ਹੈ। ਸੋ ਸਭ ਤੋਂ ਵੱਡੀ ਗੱਲ ਹੈ, ਇੱਕ ਤੇ ਵੀਆਈਪੀ ਸਿਕਿਉਰਿਟੀ ਵਾਲਾ ਸਵਾਲ ਬੜਾ ਵੱਡਾ ਹੈ, ਇੱਕ ਜਿਹੜੀ ਟ੍ਰੇਸਿੰਗ ਮਨੀ, ਜਿਹੜੀ ਰੰਗਦਾਰੀ ਵਸੂਲੀ ਜਾ ਰਹੀ ਹੈ, ਐਕਸਟੋਰਸ਼ਨ ਮਨੀ ਹੈ, ਉਹਦਾ ਰਾਹ ਕੀ ਹੈ, ਤੁਸੀਂ ਕਰ ਕੀ ਰਹੇ ਹੋ? ਉਸ ਤੋਂ ਵੱਡਾ ਸਵਾਲ, ਸਭ ਤੋਂ ਵੱਡਾ ਸਵਾਲ, ਪੰਜਾਬ ਬਣ ਚੁੱਕਿਆ ਹੈ State of Gangsters. ਜੇ ਇਹ ਟਿੱਪਣੀ ਕੋਰਟ ਨੂੰ ਕਰਨੀ ਪੈਣੀ ਹੈ ਤੇ ਸਰਕਾਰ ਲਈ ਕੋਈ ਚੰਗੇ ਨਹੀਂ ਹੈ। ਔਰ ਤੁਹਾਡੇ ਆਪਰੇਸ਼ਨ ਪ੍ਰਹਾਰ ਦੀ ਫੂਕ ਕੋਰਟ ਨੇ ਕੱਟਤੀ ਹੈ। ਆ ਜਿਹੜਾ ਪ੍ਰਹਾਰ ਤੇ ਪ੍ਰਚਾਰ, ਮੈਂ ਉਹਨੂੰ ਪ੍ਰਹਾਰ ਨਹੀਂ ਕਹੂੰਗਾ, ਇਹ ਐਕਚੁਅਲੀ ਆਪਰੇਸ਼ਨ ਪ੍ਰਚਾਰ ਸੀ, ਇਹਨੂੰ ਪ੍ਰਹਾਰ ਨਾ ਕਹੋ। ਸੋ ਵੱਡਾ ਸਵਾਲ ਹੈ, ਪਰ ਕਹਿ ਸਕਨੇ ਆ ਕਿ ਅੱਜ DGP ਦੀ ਪੇਸ਼ੀ, ਅੱਜ DGP law and order, special DGP law and order ਦੀ ਪੇਸ਼ੀ, ਰੋਪੜ ਆਈਜੀ, ਐਸਐਸਪੀ ਮੋਹਾਲੀ ਔਰ ਏਜੀਟੀਐਫ ਜਿਹੜੀ ਉਹ ਗੈਂਗਸਟਰ ਵਾਲੀ ਟਾਸਕ ਫੋਰਸ ਹੈ ਉਹਦੇ ਮੁਖੀ। ਕੀ ਕਹੋਗੇ, ਹਾਲਾਤ ਕੀ ਬਣੇ ਹੋਏ ਨੇ ਪੰਜਾਬ 'ਚ? ਜੇ ਇਸ ਤਰ੍ਹਾਂ ਦੀਆਂ ਟਿੱਪਣੀਆਂ ਕੋਰਟ ਨੂੰ ਕਰਨੀਆਂ ਪੈਣੀਆਂ ਤੇ law and order ਕੀ ਹੈ ਤੁਹਾਡੇ ਸਾਹਮਣੇ ਹੈ। ਸਵਾਲ ਵੱਡੇ ਨੇ ਔਰ ਇਹਨਾਂ ਸਵਾਲਾਂ ਨਾਲ ਹੀ ਛੱਡ ਕੇ ਜਾ ਰਹੇ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।